2011 ਵਿੱਚ ਹੈਡਲਾਈਨ News ਸੀਗੀ, ਇੱਥੇ ਖਬਰ ਲੱਗੀ ਜਦੋਂ ਇੱਥੇ ਬਹੁਤ ਵੱਡੇ ਵਾਇਲੈਂਟ ਮੌਬ ਆ ਗਏ ਸੀ ਲੰਡਨ ਦੇ ਵਿੱਚ, ਬਹੁਤ ਕੁੱਟ ਕੁਟਾਪਾ ਹੋ ਰਿਹਾ ਸੀਗਾ। ਸਾਰੇ ਗੁਰਦੁਆਰੇ ਸਾਹਮਣੇ ਪਹਿਰੇਦਾਰ ਖੜੇ ਸੀ ਆਪਣੇ ਸਿੰਘ ਨੌਜਵਾਨ ਉਸ ਵੇਲੇ ਗੁਰਦੁਆਰੇ ਦੀ ਪ੍ਰੋਟੈਕਸ਼ਨ ਲਈ ਵੀ ਸਾਡੇ ਗੁਰਦੁਆਰੇ ਹਮਲਾ ਨਹੀਂ ਹੋ ਸਕਦਾ। ਕਿਰਪਾਨਾਂ ਅਸੀਂ ਵੀ ਚੱਕੀਆਂ ਸਾਰਿਆਂ ਨੇ ਉਸ ਵੇਲੇ ਭਈ ਸਾਡੇ ਵਿੱਚ ਇੱਕ ਨਾ ਹੋਵੇ, ਕਿਉਂਕਿ ਸਾਡਾ ਗੁਰੂ ਘਰ ਆ। ਜਦੋਂ ਉਸ ਵੇਲੇ ਸਾਡੇ ਇੱਥੇ ਸਾਊਥ ਹਾਲ ਸ਼ਹਿਰ ਆ, ਬਰਮਿੰਘਮ ਸਾਰੇ ਪਾਸੇ, ਉੱਥੇ ਉਸ ਵੇਲੇ ਸਿੱਖਾਂ ਨੇ ਸਾਡੇ ਮੁਸਲਮਾਨ ਭਰਾ ਦੀ ਮਸਜਿਦ ਨਾਲ ਸੀ ਉੱਥੇ, ਦੂਰ ਨਹੀਂ ਗੁਰਦੁਆਰੇ ਤੋਂ, ਸਿੱਖਾਂ ਨੇ ਉਸ ਵੇਲੇ ਪਹਿਰਾ ਦਿੱਤਾ ਤੇ ਤੁਸੀਂ ਕਰੋ ਨਮਾਜ਼ ਆਪਣੀ ਪੜ੍ਹੋ, ਅਸੀਂ ਬਾਹਰ ਖੜੇ ਆ। ਇਹ 2011 ਦੀ ਗੱਲ ਆ, ਸਾਰਿਆਂ ਨੂੰ ਪਤਾ। ਇੱਥੇ 1979 ਵਿੱਚ ਸਾਊਥ ਹਾਲ ਦੇ ਵਿੱਚ ਜਿੱਥੇ ਆਪਣੇ ਬਹੁਤ ਭੈਣ ਭਰਾ ਰਹਿ ਰਹੇ ਆ, ਉੱਥੇ ਨੈਸ਼ਨਲ ਫਰੰਟ ਜਿਹੜਾ ਗਰੁੱਪ ਆ, ਜਿਹੜਾ ਬਹੁਤ ਕੱਟੜ ਗੋਰਿਆਂ ਦਾ ਗਰੁੱਪ ਆ, ਉਹ ਕਿਸੇ ਸਾਡੇ ਵਰਗ ਲਾਈਕ ਨਹੀਂ ਕਰਦੇ, ਜਿੱਦਾਂ ਅੱਜ ਕੱਲ੍ਹ ਉਹੀ ਗੱਲ। ਉਸ ਵੇਲੇ ਉਹਨੇ ਬਹੁਤ ਹੀ ਚਲੋ ਰੌਲਾ ਪਾਇਆ ਸਾਡੇ ਸਾਰੇ ਜਿਹੜੇ ਵੀ ਸਾਡੇ ਵਰਗੀ ਚਮੜੀ ਜਿਹਨਾਂ ਦੀ ਆ, ਵੀ ਰੰਗ ਸਾਡਾ ਮਿਲਦਾ ਨਹੀਂਗਾ। ਉੱਥੇ ਬਹੁਤ ਵੱਡੇ riots ਹੋਈਆਂ, ਸਾਡੀ ਉੱਥੇ ਸਾਰੀ ਕਮਿਊਨਿਟੀ ਰਲ ਮਿਲ ਕੇ ਖੜੇ ਹੋਏ, ਉਹਨਾਂ ਦਾ ਵਿਰੋਧ ਕੀਤਾ। ਪੁਲਿਸ ਵੀ ਉਸ ਵੇਲੇ ਨਸਲਵਾਦੀ ਸੀਗੀ, ਪੁਲਿਸ ਵੀ ਸਾਡੇ ਉੱਪਰ ਉਸ ਵੇਲੇ ਡੰਡੇ ਫੇਰਦੀ ਸਾਰਿਆਂ ਉੱਪਰ ਜਿਹੜੇ ਉੱਥੇ ਖੜੇ ਹੋ ਕੇ ਇਹ ਨਸਲਵਾਦੀਆਂ ਦਾ ਟਾਕਰਾ ਕਰਦੇ ਸੀਗੇ। ਇਹ ਸਾਡਾ ਇਤਿਹਾਸ ਆ ਵੀ ਜਿੱਥੇ ਵੀ ਇਦਾਂ ਕੋਈ ਨਸਲਵਾਦੀ ਕੋਈ ਗੱਲ ਕਰਦਾ, ਅਸੀਂ ਵੀ ਇੱਕ ਟਾਰਗੇਟ ਨਿਸ਼ਾਨਾ ਬਣ ਜਾਂਦੇ। ਜਿਹੜੇ ਤੁਹਾਨੂੰ ਕਹਿੰਦੇ ਨਹੀਂ ਨਹੀਂ ਸਿੱਖ ਨਾ ਵਿੱਚ ਆਵੋ, ਉਹ ਤਾਂ ਮੁਸਲਮਾਨ ਦੇ ਖਿਲਾਫ ਆ, ਇਹ ਬਹੁਤ ਗਲਤ ਆ, ਕਿਉਂਕਿ ਤੁਹਾਨੂੰ ਮਿਸਲੀਡ ਕਰ ਰਹੇ ਵੀ ਤੁਸੀਂ ਮੁਸਲਮਾਨ ਦੇ ਖਿਲਾਫ ਹੋ ਜਾਓ। ਸੋ ਅਸੀਂ ਨਹੀਂ ਕਹਿੰਦੇ ਵੀ ਅਸੀਂ ਜਾ ਕੇ ਇਕੱਲੇ ਪ੍ਰੋਟੈਸਟ ਕਰਦੇ ਕਿਉਂਕਿ ਉਹ ਮੁਸਲਮਾਨ ਨਿਸ਼ਾਨਾ ਕਰ ਰਹੇ ਆ। ਅਸੀਂ ਪ੍ਰੋਟੈਸਟ ਕਰਦੇ ਹਾਂ ਜਾ ਕੇ, ਅਸੀਂ ਕਹਿੰਦੇ ਆ ਕਿਉਂਕਿ ਉਹ ਵੀ ਇਨਸਾਨ ਆ। ਇਨਸਾਨੀਅਤ ਤੌਰ ਤੇ ਕਿਸੇ ਨੂੰ ਇੱਦਾਂ ਡਰ ਨਹੀਂ ਹੋਣਾ ਚਾਹੀਦਾ ਵੀ ਮੇਰੇ ਉੱਪਰ ਕੋਈ ਹਮਲਾ। ਇਹ ਇੰਗਲੈਂਡ ਆ, ਅਸੀਂ ਨਹੀਂ ਕਹਿੰਦੇ ਜਾ ਕੇ ਉੱਥੇ ਦਿਨ ਦਿਹਾੜੀ ਕਿਸੇ ਨਾਲ ਪੰਗੇ ਲਵੋ, ਪਰ ਸਾਨੂੰ ਪਤਾ ਸਾਡੀ ਕਮਿਊਨਿਟੀ ਵੀ ਟਾਰਗੇਟ ਆ। ਸਾਡੇ ਹੁਣ ਗੁਰਦੁਆਰੇ ਸਾਹਿਬ ਤੇ ਫੋਨ ਆਈ ਜਾਂਦੇ ਕਈ ਤੋਂ, ਕਈ ਸਾਡੇ ਨੌਜਵਾਨ ਪੋਸਟ ਵੀ ਪਾਈ ਜਾਂਦੇ, ਗੁਰਦੁਆਰੇ ਸਾਹਿਬ ਤੇ ਪਹਿਰਾ ਰੱਖੋ, ਪਹਿਰਾ ਦਿਓ, ਆ ਬਹੁਤ ਮਾੜਾ ਸਮਾਂ। ਬਿਲਕੁਲ, ਕਿਉਂਕਿ ਨਸਲਵਾਦ ਨੂੰ ਪਤਾ ਹੀ ਨਹੀਂ ਕੀ ਆ, ਇੰਨੀ ਨਫ਼ਰਤ ਚ ਅੰਨ੍ਹੇ ਫਿਰਦੇ, ਉਹ ਪਤਾ ਹੀ ਨਹੀਂ ਕੀ ਆ। ਅਸੀਂ ਨਸਲਵਾਦੀਆਂ ਦਾ ਵਿਰੋਧ ਕਰਦੇ ਕਿਉਂਕਿ ਅਸੀਂ ਵੀ ਵਿਕਟਿਮ ਬਣਦੇ ਫਿਰ ਉਹਨਾਂ ਦਾ। ਅੱਜ ਅਸੀਂ ਬਸ ਚੁੱਪ ਕਰਕੇ ਬਹਿ ਜਾਈਏ, ਪਰ ਇਹ ਨਹੀਂ ਵੀ ਅਸੀਂ ਕਹਿੰਦੇ ਵੀ ਕਿਸੇ ਦਾ ਮੁਜ਼ਾਹਰੇ ਦਾ ਕੋਈ ਹੱਕ ਨਹੀਂ ਗਾ, ਹੱਕ ਹੈਗਾ, ਪਰ ਉਹ ਢੰਗ ਹੁੰਦਾ ਬਸ ਭੰਨ ਤੋੜ ਕਰਨੀ, ਕਿਸੇ ਨੂੰ ਕੁੱਟ ਕੁਟਾਪਾ ਕਰਨਾ। ਇਹ ਗੱਲ ਬਹੁਤ ਵੱਧ ਰਹੀ ਆ ਵੀ ਸਾਡੀ ਜਿਹੜੀ ਕਮਿਊਨਿਟੀ UK ਵਿੱਚ ਆ, ਸਾਨੂੰ ਵੀ ਇੱਕਦਮ ਸਾਵਧਾਨ ਹੋਣਾ ਚਾਹੀਦਾ ਕਿ ਸਾਡੇ ਉੱਪਰ ਹਮਲੇ ਹੋਣੇ ਇੱਦਾਂ ਦੇ ਕਿ ਜੇ ਇੱਕ ਵਾਰੀ ਉੱਧਰ ਕਰ ਰਹੇ ਸਾਡੇ ਹੋਣੇ। ਸੋ ਸਾਡੀ ਇਹ ਬੇਨਤੀ ਆ, ਇਕੱਠੇ ਹੋਵੋ, ਇੱਕ ਦੂਜੇ ਦੀ ਤੁਸੀਂ ਸਾਥ ਦੇਵੋ, ਜਿੱਦਾਂ ਪਹਿਲਾਂ ਵੀ ਦਿੱਤਾ, ਕਿੰਨੇ ਤੁਹਾਨੂੰ ਐਗਜ਼ਾਮਪਲ ਦਿੱਤੇ ਆ। ਇਕੱਠੇ ਹੋ ਕੇ ਇਹ ਜਿਹੜਾ ਮਾੜਾ ਸਮਾਂ ਅਸੀਂ ਨਿਭਾਈਏ ਤੇ ਆਪਣੇ ਜਿਹੜੇ ਪਰਿਵਾਰ ਆ, ਆਪਣੇ ਜਿਹੜੇ ਰਿਸ਼ਤੇਦਾਰ ਆ, ਆਪਣੀ ਜਿਹੜੀ ਕਮਿਊਨਿਟੀ ਆ, ਉਹ ਸੇਫ ਰਵੇ।